waheguru ji ਕਾ ਖਾਲਸਾ,
waheguru ਜੀ ਕੀ ਫਤਿਹ।
ਅੱਜ ਆਪਾਂ guru nanak Sahib Ji ਦੇ ਇੱਕ ਸ਼ਬਦ "tujh te bahar kichhu na hoe" ਤੇ ਗੱਲ ਕਰ ਰਹੇ ਹਾਂ। ਇਹ raag bhairao ਵਿੱਚ ਹੈ।
ਹਾਂਜੀ, ਮੇਨ ਗੱਲ ਇਹੀ ਰਹੇਗੀ ਕਿ ਗੁਰੂ ਸਾਹਿਬ ਪਰਮਾਤਮਾ ਦੀ ਸਰਵ ਸ਼ਕਤੀਮਾਨਤਾ ਬਾਰੇ, ਉਸ ਦੀ ਰਜ਼ਾ ਬਾਰੇ, ਉਸ ਦੀ ਬੇਅੰਤ ਹੋਂਦ ਬਾਰੇ ਕੀ ਸਮਝਾ ਰਹੇ ਨੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਰਹਾਉ ਦੀਆਂ ਤੁਕਾਂ ਨਾਲ। ਕਿਆ ਕਹੀਏ ਕਿਛ ਕਹੀ ਨਾ ਜਾਏ।
ਪਹਿਲੇ ਹੀ ਲਾਈਨ 'ਚ ਦੇਖੋ ਕਿੰਨੀ ਨਿਮਰਤਾ ਹੈ, ਇੱਕ ਬੇਵਸੀ ਦਾ ਅਹਿਸਾਸ ਹੈ। ਕਿਆ ਕਹੀਏ ਕਿਛ ਕਹੀ ਨਾ ਜਾਏ, ਮੈਂ ਕੀ ਕਵਾਂ, ਉਸ ਬਾਰੇ ਤਾਂ ਕੁਝ ਕਿਹਾ ਹੀ ਨਹੀਂ ਜਾਂਦਾ।
ਹਾਂਜੀ, ਬਿਆਨ ਤੋਂ ਬਾਹਰ ਹੈ ਉਹ।
ਬਿਲਕੁਲ, ਲਫ਼ਜ਼ ਮੁੱਕ ਜਾਂਦੇ ਨੇ।
ਹਾਂ।
ਮਨੁੱਖੀ ਬੁੱਧੀ ਦੀ ਹੱਦ ਦੱਸ ਦਿੱਤੀ ਨਾ ਕਿ ਅਸੀਂ ਆਪਣੀ ਛੋਟੀ ਜਿਹੀ ਸਮਝ ਨਾਲ ਉਸ ਬੇਅੰਤ ਨੂੰ ਕਿਵੇਂ ਬਿਆਨ ਕਰ ਸਕਦੇ ਹਾਂ।
ਪਰ ਇਸ ਤੋਂ ਵੀ ਵੱਡੀ ਗੱਲ ਅਗਲੀ ਤੁਕ 'ਚ ਹੈ, ਜੋ ਕੁਝ ਹੈ ਸਭ ਤੇਰੀ ਰਜ਼ਾਏ। ਇੱਥੇ ਰਜ਼ਾਏ ਯਾਨੀ ਰਜ਼ਾ, ਉਹਦੀ ਮਰਜ਼ੀ।
ਉਹਦਾ ਹੁਕਮ। ਜੋ ਕੁਝ ਹੈ, ਮਤਲਬ ਜੋ ਕੁਝ ਇਸ ਦੁਨੀਆ 'ਚ ਹੈਗਾ ਹੈ, ਜੋ ਵੀ ਵਾਪਰ ਰਿਹਾ ਹੈ, ਹਰ ਚੀਜ਼, ਹਰ ਹਾਲਤ, ਸਭ ਬਿਨਾਂ ਕਿਸੇ ਐਕਸੈਪਸ਼ਨ ਦੇ ਤੇਰੀ ਰਜ਼ਾ 'ਚ ਹੈ ਪ੍ਰਭੂ।
ਹੂੰ
ਇੱਥੇ ਇਹਦਾ ਮਤਲਬ ਹੋਇਆ ਕਿ ਸਾਡੀ ਪਸੰਦ ਨਾਪਸੰਦ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਸਭ ਕੁਝ ਉਸੇ ਦੇ ਹੁਕਮ 'ਚ ਹੈ।
ਇਹ ਮੰਨਣਾ ਸੱਚੀ ਕਈ ਵਾਰੀ ਬਹੁਤ ਔਖਾ ਲੱਗਦਾ ਹੈ, ਖਾਸ ਕਰਕੇ ਜਦੋਂ ਕੁਝ ਮਾੜਾ ਵਾਪਰੇ।
ਬਿਲਕੁਲ ਔਖਾ ਲੱਗਦਾ ਹੈ।
ਪਰ ਕੀ ਇਹ ਤੁਕ ਸਾਨੂੰ ਇੱਕ ਤਰ੍ਹਾਂ ਨਾਲ ਭਰੋਸਾ ਨਹੀਂ ਦੇ ਰਹੀ ਕਿ ਘਬਰਾਓ ਨਾ, ਕੋਈ ਵੱਡੀ ਪਲੈਨਿੰਗ ਹੈ, ਭਾਵੇਂ ਸਾਨੂੰ ਨਾ ਸਮਝ ਆ ਰਹੀ ਹੋਵੇ?
ਹਾਂਜੀ, ਬਿਲਕੁਲ। ਇਹ ਅਸਲ 'ਚ ਨਾ ਸਾਡੀ ਹਉਮੈ ਤੇ ਸੱਟ ਹੈ। ਅਸੀਂ ਚਾਹੁੰਦੇ ਹਾਂ ਸਭ ਕੁਝ ਸਾਡੇ ਹਿਸਾਬ ਨਾਲ ਹੋਵੇ।
ਹੂੰ
ਪਰ gurbani ਯਾਦ ਕਰਾਂਦੀ ਹੈ ਕਿ ਅਸਲੀ ਕੰਟਰੋਲ ਕਿਤੇ ਹੋਰ ਹੈ। ਜਦੋਂ ਅਸੀਂ ਮੰਨ ਲਈਏ ਕਿ ਹਰ ਹਾਲਤ, ਚੰਗੀ ਜਾਂ ਮਾੜੀ, ਉਸੇ ਦੀ ਰਜ਼ਾ ਦਾ ਹਿੱਸਾ ਹੈ, ਫਿਰ ਸ਼ਾਇਦ ਅਸੀਂ ਗਿਲੇ ਸ਼ਿਕਵਿਆਂ ਤੋਂ, ਚਿੰਤਾਵਾਂ ਤੋਂ ਉੱਪਰ ਉੱਠ ਸਕਦੇ ਹਾਂ।
ਹਾਂ, ਇਹ ਬਹੁਤ ਡੂੰਘੀ ਬੁਨਿਆਦ ਰੱਖ ਦਿੱਤੀ ਸ਼ੁਰੂ 'ਚ ਹੀ। ਪਹਿਲੀ ਲਾਈਨ ਤਾਂ ਉਹੀ ਰਜ਼ਾਏ ਵਾਲੀ ਗੱਲ ਨੂੰ ਹੋਰ ਵੀ ਪੱਕਾ ਕਰ ਰਹੀ ਹੈ।
ਬਿਲਕੁਲ ਸਿੱਧਾ, tujh te bahar kichhu na hoe, ਤੇਰੇ ਹੁਕਮ ਦੇ ਦਾਇਰੇ ਤੋਂ ਬਾਹਰ ਤਾਂ ਕੁਝ ਹੋ ਹੀ ਨਹੀਂ ਸਕਦਾ, ਸਭ ਤੇਰੇ ਹੇਠ ਹੈ, ਐਨ ਪੱਕਾ ਕਹਿਤਾ।
ਹਾਂਜੀ, ਉਸੇ ਗੱਲ ਦੀ ਕਨਫਰਮੇਸ਼ਨ ਹੈ।
ਹੂੰ
ਤੇ ਦੂਜੀ ਤੁਕ ਇਹ ਦੱਸਦੀ ਹੈ ਕਿ ਕਿਉਂ ਤੇਰੇ ਤੋਂ ਬਾਹਰ ਕੁਝ ਨਹੀਂ ਹੁੰਦਾ ਤੇ ਤੇਰਾ ਸਰੂਪ ਕੀ ਹੈ। ਤੂੰ ਕਰ ਕਰ।
ਮਤਲਬ ਤੂੰ ਲਗਾਤਾਰ ਬਣਾ ਰਿਹਾ, ਸਭ ਕੁਝ ਤੂੰ ਹੀ ਕਰ ਰਿਹਾ। ਫਿਰ ਦੇਖ, ਤੂੰ ਸਿਰਫ ਬਣਾ ਕੇ ਛੱਡ ਨਹੀਂ ਦਿੱਤਾ, ਤੂੰ ਹਰ ਚੀਜ਼ ਨੂੰ, ਹਰ ਜੀਵ ਨੂੰ ਲਗਾਤਾਰ ਦੇਖ ਰਿਹਾ ਹੈ, ਸੰਭਾਲ ਰਿਹਾ ਹੈ, ਦੇਖਿਆ ਹੈ।
ਅੱਛਾ, ਹਰ ਵੇਲੇ ਨਿਗਰਾਨੀ 'ਚ।
ਹਾਂ, ਹਰ ਵੇਲੇ। ਤੇ ਫਿਰ ਜਾਣੈ ਸੋਏ, ਸੋ ਭਾਵ ਉਹ ਹੈ ਜੋ ਸਭ ਕੁਝ ਜਾਣਦਾ ਹੈ, ਹਰ ਇੱਕ ਦੇ ਅੰਦਰ ਦੀ ਗੱਲ, ਹਰ ਘਟਨਾ ਕਿਉਂ ਹੋਈ, ਸਭ ਤੇਰੇ ਗਿਆਨ 'ਚ ਹੈ। ਇਹ ਪਰਮਾਤਮਾ ਨੂੰ ਐਂ ਦਿਖਾਉਂਦਾ ਹੈ ਜਿਵੇਂ ਉਹ ਹਰ ਵੇਲੇ ਕੰਮ 'ਚ ਲੱਗਾ ਹੈ, ਹਰ ਥਾਂ ਮੌਜੂਦ ਹੈ ਤੇ ਸਭ ਕੁਝ ਜਾਣਨ ਵਾਲਾ ਹੈ।
ਹਾਂਜੀ, ਬਿਲਕੁਲ। ਇਹ ਸਮਝ ਤੋਂ ਬਾਅਦ ਦੂਜਾ ਬੰਦ ਇੱਕ ਬਹੁਤ ਹੀ ਅਹਿਮ ਸਵਾਲ ਪੁੱਛਦਾ ਹੈ।
ਕਿਸ ਆਗੇ ਕੀਚੈ ਅਰਦਾਸ? ਅਰਦਾਸ ਤਾਂ ਉਸੇ ਦੇ ਅੱਗੇ ਹੁੰਦੀ ਹੈ ਜਿਸ ਕੋਲ ਸਭ ਕੁਝ ਹੋਵੇ।
ਬਿਲਕੁਲ, ਪਹਿਲੀ ਲਾਈਨ ਉਸੇ ਤਾਕਤ ਦੀ ਗੱਲ ਕਰਦੀ ਹੈ। ਜੋ ਵੀ ਦਾਤਾਂ ਮਿਲਣੀਆਂ ਨੇ, ਉਹ ਸਭ ਕੁਝ ਕਰਨ ਦੀ ਤਾਕਤ, ਹੇ ਰੱਬਾ, ਸਿਰਫ ਤੇਰੇ ਕੋਲ ਹੈ। ਸਾਰੀ ਸ਼ਕਤੀ ਦਾ ਸੋਮਾ ਤੂੰ ਹੀ ਹੈ। ਜੋ ਕਿਛ ਕਰਨਾ ਸੋ ਤੇਰੇ ਪਾਸ।
ਹੂੰ
ਇਹ ਤੁਕ ਬਾਕੀ ਸਾਰੇ ਸਹਾਰਿਆਂ ਨੂੰ, ਹੋਰ ਤਾਕਤਾਂ ਨੂੰ ਰੱਦ ਕਰਦੀ ਹੈ। ਸਾਫ਼ ਕਹਿੰਦੀ ਹੈ ਕਿ ਅਰਦਾਸ ਦਾ ਸਹੀ ਠਿਕਾਣਾ, ਇੱਕੋ ਇੱਕ ਠਿਕਾਣਾ, ਉਹ ਆਪ ਅਕਾਲ ਪੁਰਖ ਹੈ।
ਇਹ ਤਾਂ ਅਰਦਾਸ ਕਿੱਥੇ ਕਰਨੀ ਚਾਹੀਦੀ ਹੈ, ਇਸ ਬਾਰੇ ਬਹੁਤ ਸਾਫ਼ ਗਾਈਡੈਂਸ ਹੋ ਗਈ। ਅਸੀਂ ਅਕਸਰ ਦੁਨਿਆਵੀ ਚੀਜ਼ਾਂ ਪਿੱਛੇ ਭੱਜਦੇ ਹਾਂ, ਪਰ ਇਹ ਤੁਕ ਕਹਿੰਦੀ ਹੈ ਸਿੱਧਾ ਉਸ ਕੋਲ ਜਾਓ ਜਿੱਥੋਂ ਸਭ ਮਿਲਣਾ ਹੈ। ਪਰ ਇਹ ਅਰਦਾਸ ਕਿਸ ਤਰੀਕੇ ਨਾਲ ਕਰਨੀ ਹੈ?
ਅੱਗੇ ਤੀਜਾ ਬੰਦ ਸਾਨੂੰ ਇਹੀ ਦੱਸਦਾ ਹੈ, ਆਖਣ ਸੁਣਨਾ ਤੇਰੀ ਬਾਣੀ। ਸਭ ਤੋਂ ਵਧੀਆ ਕੰਮ ਇਹ ਹੈ ਕਿ ਤੇਰੀ ਬਾਣੀ, ਤੇਰੀ ਸਿਫਤ ਸਲਾਹ, ਉਸ ਨੂੰ ਬੋਲੀਏ ਤੇ ਸੁਣੀਏ।
ਹਾਂਜੀ, ਜਦੋਂ ਪਤਾ ਲੱਗ ਗਿਆ ਕਿ ਸਭ ਕੁਝ ਉਹਦੇ ਹੱਥ 'ਚ ਹੈ ਤੇ ਅਰਦਾਸ ਵੀ ਸਿਰਫ ਉਹਦੇ ਅੱਗੇ ਹੀ ਕਰਨੀ ਹੈ,
ਤਾਂ ਫਿਰ ਅਗਲਾ ਕਦਮ ਉਸ ਨਾਲ ਜੁੜਨਾ, ਤੇ ਤਰੀਕਾ gurbani ਮੁਤਾਬਕ ਉਸ ਦੀ ਸਿਫਤ ਕਰਨੀ, ਉਸ ਦੇ ਗੁਣ ਗਾਣੇ ਤੇ ਸੁਣਨੇ। ਆਖਣ ਸੁਣਨਾ ਤੇਰੀ ਬਾਣੀ ਇੱਕ ਐਕਟਿਵ ਸਪਿਰਚੁਅਲ ਪ੍ਰੈਕਟਿਸ ਵੱਲ ਇਸ਼ਾਰਾ ਹੈ।
ਤੇ ਦੂਜੀ ਤੁਕ, ਤੂੰ ਆਪੇ ਜਾਣੇ ਸਰਬ ਵਿਡਾਣੀ। ਵਿਡਾਣੀ ਦਾ ਕੀ ਮਤਲਬ ਹੈ ਇੱਥੇ ਤੇ ਆਪੇ ਜਾਣੇ ਨਾਲ ਕਿਵੇਂ ਜੁੜਿਆ?
ਵਿਡਾਣੀ ਦਾ ਮਤਲਬ ਹੈ ਅਚਰਜ ਕੰਮ ਕਰਨ ਵਾਲਾ, ਜਿਸ ਦੀ ਖੇਡ ਹੈਰਾਨ ਕਰ ਦੇਵੇ। ਇਹ ਪਰਮਾਤਮਾ ਦੇ ਉਸ ਪੱਖ ਨੂੰ ਦੱਸਦਾ ਹੈ ਜਿਹੜਾ ਰਹੱਸਮਈ ਹੈ, ਅਦਭੁਤ ਹੈ, ਜਿਸ ਨੂੰ ਪੂਰੀ ਤਰ੍ਹਾਂ ਸਮਝਣਾ ਸਾਡੇ ਵੱਸ ਤੋਂ ਬਾਹਰ ਹੈ। ਹੇ ਅਚਰਜ ਕੰਮ ਕਰਨ ਵਾਲੇ ਪ੍ਰਭੂ, ਤੂੰ ਸਰਵ, ਸਾਰੇ ਜੀਵਾਂ ਦੇ ਹਾਲਾਤ, ਉਹਨਾਂ ਦੇ ਅੰਦਰ ਕੀ ਚੱਲ ਰਿਹਾ ਹੈ, ਉਹਨਾਂ ਦੀਆਂ ਲੋੜਾਂ, ਦੁੱਖ ਸੁੱਖ, ਸਭ ਕੁਝ ਆਪੇ ਜਾਣੇ। ਤੂੰ ਆਪ ਹੀ ਜਾਣਦਾ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਇਸ ਤੋਂ ਬਾਅਦ ਸ਼ਬਦ ਦਾ ਆਖਰੀ ਚੌਥਾ ਬੰਦ ਹੈ, ਕਰੇ ਕਰਾਏ ਜਾਣੇ ਆਪ।
ਕਰੇ ਉਹ ਆਪ ਸਭ ਕੁਝ ਕਰਦਾ ਹੈ, ਕਰਾਏ ਉਹ ਜੀਵਾਂ ਕੋਲੋਂ ਵੀ ਸਭ ਕੁਝ ਕਰਵਾਉਂਦਾ ਹੈ, ਉਹੀ ਕਰਤਾ ਹੈ। ਤੇ ਇਹ ਸਾਰਾ ਕੁਝ ਕਰਨ ਕਰਾਉਣ ਪਿੱਛੇ ਜੋ ਭੇਤ ਹੈ, ਜੋ ਕਾਰਨ ਹੈ, ਜੋ ਮਕਸਦ ਹੈ, ਉਸ ਨੂੰ ਜਾਣੇ ਆਪ, ਉਹ ਸਿਰਫ ਆਪ ਹੀ ਜਾਣਦਾ ਹੈ। ਸਾਡੀ ਛੋਟੀ ਬੁੱਧੀ ਉਸ ਪੂਰੇ ਡਿਜ਼ਾਈਨ ਨੂੰ ਨਹੀਂ ਸਮਝ ਸਕਦੀ।
ਇਸ ਤੋਂ ਬਾਅਦ ਹੈ ਨਾਨਕ ਦੇਖੇ ਥਾਪ ਉਥਾਪ। ਇਹ ਲਾਈਨਾਂ ਤਾਂ ਪੂਰੇ ਬ੍ਰਹਮਾਂਡ ਦੇ ਲੈਵਲ ਦੀ ਗੱਲ ਕਰਦੀਆਂ ਲੱਗਦੀਆਂ ਨੇ।
ਹਾਂ, ਇਹ ਸ਼ਬਦ ਨੂੰ ਇੱਕ ਬਹੁਤ ਉੱਚੇ ਕੋਸਮਿਕ ਲੈਵਲ ਤੇ ਲੈ ਜਾਂਦੀਆਂ ਨੇ। ਇੱਥੇ ਥਾਪ ਦਾ ਮਤਲਬ ਹੈ ਸਥਾਪਿਤ ਕਰਨਾ, ਬਣਾਉਣਾ, ਰਚਨਾ ਕਰਨੀ। ਉਥਾਪ ਦਾ ਮਤਲਬ ਹੈ ਉਲਟਾ ਦੇਣਾ, ਢਾਹ ਦੇਣਾ, ਖਤਮ ਕਰਨਾ। guru nanak ਸਾਹਿਬ ਕਹਿ ਰਹੇ ਨੇ ਕਿ ਮੈਂ ਦੇਖ ਰਿਹਾ ਵਾਂ ਕਿ ਉਹੀ ਪਰਮਾਤਮਾ ਹੈ ਜੋ ਇਸ ਸੰਸਾਰ ਨੂੰ ਬਣਾਉਂਦਾ ਹੈ, ਥਾਪ, ਤੇ ਫਿਰ ਜਦੋਂ ਉਹਦਾ ਹੁਕਮ ਹੁੰਦਾ ਹੈ, ਇਸ ਨੂੰ ਸਮੇਟ ਵੀ ਲੈਂਦਾ ਹੈ, ਉਥਾਪ।
ਅੱਛਾ, ਯਾਨੀ ਬਣਾਉਣਾ ਤੇ ਮਿਟਾਉਣਾ ਦੋਵੇਂ ਉਸੇ ਦੇ ਹੱਥ 'ਚ ਹੈ।
ਹਾਂ, ਇਹ ਪੂਰਾ ਸਾਈਕਲ ਸ੍ਰਿਸ਼ਟੀ ਦਾ ਵਿਨਾਸ਼ ਦਾ ਉਸੇ ਦੀ ਖੇਡ ਹੈ। ਇਹ ਉਸ ਦੀ ਅੰਤਿਮ ਤਾਕਤ ਤੇ ਪੂਰੇ ਕੰਟਰੋਲ ਨੂੰ ਦਿਖਾਉਂਦਾ ਹੈ। ਜੋ ਗੱਲ ਰਜ਼ਾ ਤੋਂ ਸ਼ੁਰੂ ਹੋਈ ਸੀ, ਉਹ ਇੱਥੇ ਸਿਖਰ ਤੇ ਪਹੁੰਚ ਗਈ ਕਿ ਸਭ ਕੁਝ ਬਣਨਾ ਤੇ ਮਿਟਣਾ ਉਸੇ ਦੇ ਹੱਥ 'ਚ ਹੈ ਤੇ ਉਹ ਇਸ ਸਾਰੀ ਖੇਡ ਨੂੰ ਜਾਣਦਾ ਵੀ ਹੈ।
ਤਾਂ ਜੇ ਅਸੀਂ ਇਸ ਪੂਰੇ ਸ਼ਬਦ ਦੇ ਸਫ਼ਰ ਨੂੰ ਇਕੱਠਾ ਕਰੀਏ ਤਾਂ ਮੁੱਖ ਗੱਲਾਂ ਕੀ ਨਿਕਲਦੀਆਂ ਨੇ?
ਮੇਰੀ ਸਮਝ ਮੁਤਾਬਕ ਸਭ ਤੋਂ ਕੇਂਦਰੀ ਗੱਲ ਤਾਂ ਇਹੀ ਹੈ ਕਿ ਪਰਮਾਤਮਾ ਦੀ ਰਜ਼ਾ ਨੂੰ ਪੂਰੀ ਤਰ੍ਹਾਂ ਮੰਨਣਾ, ਬਿਨਾਂ ਕਿਸੇ ਕਿੰਤੂ ਪਰੰਤੂ ਦੇ। ਇਹ ਮਹਿਸੂਸ ਕਰਨਾ ਕਿ ਇਸ ਦੁਨੀਆ 'ਚ ਕੁਝ ਵੀ ਉਹਦੇ ਹੁਕਮ ਤੋਂ ਬਾਹਰ ਨਹੀਂ ਹੋ ਰਿਹਾ। ਤੇ ਇਸ ਅਹਿਸਾਸ ਦੇ ਜਵਾਬ 'ਚ ਸਾਡਾ ਕੰਮ ਹੈ ਕਿ ਅਸੀਂ ਸ਼ਰਧਾ ਨਾਲ ਉਸ ਦੀ ਸਿਫਤ ਸਲਾਹ ਯਾਨੀ ਬਾਣੀ ਵਿੱਚ ਜੁੜੀਏ ਤੇ ਆਪਣੀਆਂ ਅਰਦਾਸਾਂ ਸਿਰਫ ਤੇ ਸਿਰਫ ਉਸ ਇੱਕ ਸਰਵ ਸ਼ਕਤੀਮਾਨ ਅੱਗੇ ਹੀ ਕਰੀਏ।
ਬਹੁਤ ਵਧੀਆ ਤਰੀਕੇ ਨਾਲ ਸਮਰਾਈਜ਼ ਕੀਤਾ ਤੁਸੀਂ।
ਅੱਜ ਦੀ ਇਹ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।